ਅੰਮ੍ਰਿਤਸਰ ਸਾਹਿਬ ਜਿਹੜਾ ਦਿੱਤਾ ਜਾ ਰਿਹਾ ਜਰੂਰ ਜਾਣਕਾਰੀ ਦਿਓ ਕਿ ਕਦੋਂ ਜਾ ਰਿਹਾ ਕਦੋਂ ਵਾਪਸ ਆਏਗਾ ਤੇ ਕਿਹੜੇ-ਕਿਹੜੇ ਗੁਣਤਾ ਮੈਂ ਦਰਸ਼ਿਤ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਸ਼ੇਰੇ ਪੰਜਾਬ ਮਹਾਰਾਜ ਜੀ ਜਨਮ ਵਰਸੀ ਤੇ ਵਿਸ਼ੇਸ਼ ਰੂਪ ਜਥਾ ਭੇਜਿਆ ਜਾ ਰਿਹਾ ਇਹ ਜਥਾ 21 ਤਰੀਕ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਜਿੱਥੇ ਇਹ ਵਰਦਰਾ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ 28 ਤਰੀਕ ਨੂੰ ਮਹਾਰਾਜ ਜੀ ਸਿੰਧੀ ਦੀ ਵਰਸੀ ਆ ਉਹ ਮਨਾ ਕੇ 30 ਤਰੀਕ ਨੂੰ ਵਾਪਸ ਆਏਗਾ ਇਹ ਜਥਾ ਜਿਹੜਾ ਲਗਭਗ 340 ਨਾਂ ਅਸੀਂ ਇਹ ਜਥਲੀ ਭੇਜੇ ਸੀਗੇ ਜਿੱਚੋ 300 27 ਵਿਜੇ ਸਾਨੂੰ ਮਿਲੇ ਆ ਤੇ 17 ਨਾਂ ਕੱਟੇ ਗਏ ਅਸੀਂ ਭਾਵੇਂ ਕਿ 23 ਨਾਂ ਕੱਟੇ ਗਏ ਨੇ ਪਰ ਜਿੰਨੀ ਪਿਛਲੀ ਵਾਰ ਜਿੰਨੀ ਵੱਡੀ ਪੱਧਰ ਤੇ ਨਾਂ ਕੱਟੇ ਸੀ ਅਸੀਂ ਸਰਕਾਰ ਤੋਂ ਤਰ੍ਹਾਂ ਆਦ ਕਰਦੇ ਕਿ ਇਹਨਾਂ ਨਾਂ ਨਹੀਂ ਕੱਟੇ ਪਰ ਅਸੀਂ ਬੇਨਤੀ ਕਰਦੇ ਕਿ ਇਹ ਵੀ ਨਾਂ ਨਹੀਂ ਕੱਟੇ ਜਾਣੇ ਚਾਹੀਦੇ ਕਿਉਂਕਿ ਜਿਹੜਾ ਜਿੰਨੇ ਵੀ ਪਾਸਪੋਰਟ ਦਿੱਤਾ ਹੁੰਦਾ ਉਹਦੀ ਸ਼ਰਤਾਂ ਹੁੰਦੀ ਕਿ ਮੈਂ ਜਿਹੜੇ ਵਿਛਲੇ ਗੁਰੂ ਧਾਮ ਨੇ ਪਾਕਿਸਤਾਨ ਦੇ ਉਹਨਾਂ ਦੇ ਮੈਂ ਦਰਸ਼ਨ ਕਰਕੇ ਆਵਾਂ ਪਰ ਜਦੋਂ ਨਾਂ ਕੱਟਿਆ ਜਾਂਦਾ ਤੇ ਉਹ ਸੰਗਤ ਦੇ ਮਨ 'ਚ ਬਹੁਤ ਰੋਸ ਪ੍ਰਗਟ ਹੁੰਦਾ ਕਿਉਂਕਿ ਐਟ ਟਾਈਮ ਤੇ ਨਾਂ ਕੱਟੇ ਜਾਣ ਨਾਲ ਵਾਕਿਆ ਹੀ ਦੁੱਖ ਹੁੰਦਾ ਹੈ ਕਿਉਂਕਿ ਉਹ ਆਪਣੇ ਵਿਛਲੇ ਗੁਰੂ ਧਾਮ ਦੇ ਦਰਸ਼ਨ ਕਰਨ ਚਾਹੁੰਦੇ ਹੁੰਦੇ ਆ ਤੇ ਉਹ ਨਾਂ ਕੱਟੇ ਜਾਣ ਕਰਕੇ ਉਹ ਦਰਸ਼ਨ ਤੋਂ ਵਾਂਝੇ ਰਹਿ ਜਾਂਦੇ ਆ ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੇ ਨਾਂ ਕਟਨੇ ਹੋਣ ਸਰਕਾਰ ਨੇ ਉਹ ਪਹਿਲਾਂ ਹੀ ਕਿਉਂਕਿ ਲਿਸਟਾਂ ਕਈਆਂ ਹੁੰਦੀਆਂ ਨੇ ਤੇ ਜਦੋਂ ਵਿਜੇ ਲਗਨਤੀ ਜਦੋਂ ਪ੍ਰੋਸੈਸ ਚੱਲਦਾ ਉਹ ਤੋਂ ਪਹਿਲਾਂ ਜੇ ਵੈਰੀਫਾਈ ਕਰਕੇ ਇਹਦੇ ਨਾਂ ਕੱਢ ਦਿੱਤੇ ਜਾਣ ਤਾਂ ਜੋ ਮੌਕੇ ਤੇ ਜਿਹੜੇ ਨਾਂ ਕਟਣੇ ਔਖੇ ਹੋ ਜਾਂਦੇ ਆ ਪਹਿਲੀ ਗੱਲ ਦੇ ਨਾਂ ਕਟਣੇ ਚਾਹੀਦੇ ਜਿਹੜੀ ਜਾਂ ਤਾਂ ਜੋ ਸੰਗਤ ਵਤਵਾ ਦੇ ਪਾਕਿਸਤਾਨ ਦੇ ਜਿਹੜੇ ਸਤਿਗੁਰੂ ਤਾਂ ਆਪਣੇ ਉਹਨਾਂ ਦੇਰਸ਼ਨ ਕਰ ਸਕਣ ਇਹ ਜਿੱਦਾਂ ਜਥਾ 28 ਤਰੀਕ ਨੂੰ ਮਹਾਰਾਜ ਰਣਜੀਤ ਸਿੰਘ ਜੀ ਮਣਾ ਕੇ ਤੇ 30 ਜੂਨ ਨੂੰ ਜਿਹੜਾ ਉਹ ਵਾਪਸ ਪੰਜਾਬ ਆਏ ਦਾ ਜਿਹੇ ਤੋਂ ਦਾ ਕੀ ਕੀ ਪ੍ਰਬੰਧ ਜੋ ਸਕੱਦਰ ਸਾਹਿਬ ਕੀਤੇ ਗਏ ਨੇ ਉੱਥੇ ਦਿੱਤੇ ਹੋ ਸਨ ਜਿਹੜੇ ਉਥੋਂ ਦਾ ਪ੍ਰਬੰਧ ਰਹਿਸ਼ਦਾ ਤੇ ਲੰਗਰ ਦਾ ਉਹ ਲਗਭਗ ਸਾਰੇ ਹੀ ਪ੍ਰਬੰਧ ਪਾਕਿਸਤਾਨ ਕਮੇਟੀ ਕੋਲ ਆ ਤੇ ਕਿਉਂਕਿ ਲੰਗਰ ਦਾ ਪ੍ਰਬੰਧ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਰਹੀ ਹੈ ਲੱਗਦਾ ਹੈ ਕਿ ਉਹ ਠੀਕ ਹੋਣਗੇ ਤੇ ਰਹਿਸ਼ ਦੀ ਕੋਈ ਮੁਸ਼ਕਲ ਨਹੀਂ ਆਉਣੀ ਕਿਉਂਕਿ ਜਸਾ ਛੋਟਾ ਆ ਇਹ ਕਰਕੇ ਮੈਨੂੰ ਲੱਗਦਾ ਨਹੀਂ ਕੋਈ ਰਹਿਸ਼ ਦੀ ਕੋਈ ਮੁਸ਼ਕਲ ਆਵੇ ਸੰਗਤ ਨੂੰ ਕੀ ਬੇਨਤੀ ਕਰਨੀ ਚਾਹੋਗੇ ਜਿਹੜੀ جاری ਹੈ ਤੇ ਸੰਗਤ ਨੂੰ ਇਹ ਬੇਨਤੀ ਆ ਕਿ ਆਪਣੇ ਗੁਰੂਤਾ ਮਾਹੇ ਦਰਸ਼ਨ ਵਾਲੀ ਜਾ ਰਹੇ ਨੇ ਤੇ ਗੁਰੂਤਾ ਮਾਹੇ ਦਰਸ਼ਨ ਹੀ ਕਾਰਨ ਉੱਥੇ ਜਿਹੜੇ ਤਰ੍ਹਾਂ ਕੋਈ ਵਾਧੂ ਸਮਾਨ ਜੋ ਲਿਆਉਣੇ ਆ ਜੋ ਕਿਸੇ ਮਿਲ ਕੇ ਉੱਥੇ ਰੋਗਦਾ ਆ ਉਹਦੇ ਨਾਲ ਸੰਗਤ ਦੀ ਜਿਹੜਾ ਆਮ ਭਵਸਿਕ ਕੰਮ ਚ ਬੜਾ ਦਬਾਅ ਪੈਂਦਾ ਹੈ ਕਰਕੇ ਸਮਾਨ ਉਹਨਾਂ ਵੀ ਖਰੀਦੋ ਜਿੰਨਾ ਕਿ ਤੁਸੀਂ ਲਿਆ ਸਕਦੇ ਹੋ ਤੇ ਉੱਥੇ ਕੋਈ ਕਿਤੇ ਵੀ